ਇਹ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਹੜ੍ਹ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਚੁੱਕਾ। ਸਾਹਮਣੇ ਸਟੇਜ ਚੱਲ ਰਹੀ ਆ, ਦਸ ਹਜ਼ਾਰਾਂ ਲੋਕ ਜਿਹੜੇ ਨੇ, ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਸਾਡੇ ਆਲੇ ਦੁਆਲੇ ਖੜੇ ਨੇ ਔਰ ਉਹ ਭੁਲੇਖੇ ਅੱਜ ਦੁਬਾਰਾ ਫੇਰ ਪੰਜਾਬ ਦੇ ਕਿਰਤੀ ਲੋਕ ਕੱਢਣ ਆਏ ਨੇ। ਜਿਹੜੇ ਭੁਲੇਖੇ ਇਹ ਪਾਲੇ ਗਏ, ਇਹ ਕਿਹਾ ਗਿਆ ਵੀ ਇਹ ਟੁੱਟ ਗਏ ਨੇ, ਇਹ ਖਿੰਡ ਗਏ ਨੇ, ਤਾਂ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਗਰਾਊਂਡ ਦੇ ਵਿੱਚ ਇਸ ਟਾਈਮ ਮੌਜੂਦ ਨੇ ਔਰ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦਾ ਹਿੱਸਾ ਨੇ, ਉਹ ਇਸ ਟਾਈਮ ਇੱਥੇ ਵੱਡੇ ਜਥੇ ਲੈ ਕੇ ਪਹੁੰਚ ਰਹੀਆਂ ਨੇ। ਚੰਡੀਗੜ੍ਹ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਔਰ ਇੱਥੇ ਅੱਜ ਸਟੇਜ ਤੋਂ ਐਲਾਨ ਕੀਤਾ ਜਾ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਰਹੇਗਾ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਚੰਡੀ ਪੰਜਾਬ ਦੇ ਕਿਰਤੀ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਚਾਰ ਚਫੇਰੇ ਦਾ ਦ੍ਰਿਸ਼। ਇੱਧਰ ਲੰਗਰ ਚੱਲ ਰਹੇ ਨੇ, ਚਾਹ ਦੇ ਲੰਗਰ ਨੇ, ਪਾਣੀ ਦੇ ਲੰਗਰ ਨੇ, ਸਾਰੇ ਤਰ੍ਹਾਂ ਦੇ ਲੰਗਰ ਇੱਧਰ ਚੱਲ ਰਹੇ ਨੇ ਔਰ ਇੱਥੇ ਬਜ਼ੁਰਗ ਤੋਂ ਲੈ ਕੇ ਨੌਜਵਾਨ ਤੱਕ ਤੇ ਬੀਬੀਆਂ ਤੱਕ ਅੱਜ ਇਸ ਮੈਦਾਨ ਦੇ ਵਿੱਚ ਆ ਕੇ ਡਟੀਆਂ ਨੇ। ਦੂਜੇ ਪਾਸੇ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅੱਜ ਵੱਡਾ ਮੋਰਚਾ ਦੀ ਅਗਲੀ ਕਾਲ ਜਿਹੜੀ ਆ ਉਹ ਚੱਲ ਰਹੀ ਆ ਔਰ ਤੁਹਾਨੂੰ ਲਾਈਵ ਆਪਾਂ ਇੱਥੋਂ ਦਿਖਾ ਰਹੇ ਆ। ਕਹਿੰਦੇ ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਦੁਸ਼ਮਣ ਦੇ, ਔਰ ਉਹੀ ਇਹ ਲੋਕਾਂ ਦਾ ਇਕੱਠ ਸਾਬਤ ਕਰ ਰਿਹਾ। ਸੱਚ ਦੇ ਸੰਗਰਾਮ ਦੇ ਪਾਂਧੀ ਅੱਜ ਫੇਰ ਆਏ ਨੇ। ਮੰਗਾਂ ਮਸਲੇ ਦੋ ਨੇ। ਇੱਕ ਤਾਂ ਇਹ ਜਿਹੜਾ ਦਿੱਲੀ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਨੂੰ ਲੈ ਕੇ ਆਏ ਨੇ। ਇੱਧਰ ਮੈਂ ਤੁਹਾਨੂੰ ਦਿਖਾਉਣਾ ਕਿ ਸਾਹਮਣੇ ਇੱਕ ਹੋਰ ਜੱਥਾ ਜਿਹੜਾ ਉਹ ਆਇਆ। ਆ ਏਡੇ ਏਡੇ ਜੱਥੇ ਜਿਹੜੇ ਆ ਸੈਂਕੜੇ ਕਿਸਾਨਾਂ ਦੇ, ਉਹ ਇਕੱਠੇ ਐਂਟਰ ਕਰ ਰਹੇ ਨੇ। ਅਜੇ ਅੱਧ ਤੋਂ ਵੱਧ ਜਿਹੜੇ ਕਿਸਾਨ ਨੇ ਉਹ ਸੜਕਾਂ ਤੇ ਪਿੱਛੇ ਆ ਰਹੇ ਨੇ। ਘੰਟੇ ਡੇਢ ਘੰਟੇ ਤੱਕ ਪੂਰਾ ਪੰਡਾਲ ਭਰੇਗਾ। ਔਰ ਇਹ ਤੁਸੀਂ ਜਿਹੜਾ ਸੀਨ ਦੇਖ ਰਹੇ ਹੋ, ਇਹ ਫਿਰ ਇੱਕ ਵਾਰ ਦਿੱਲੀ ਮੋਰਚੇ ਦੀ ਔਰ ਕਿਸਾਨ ਸੰਘਰਸ਼ ਦੀ ਜਿਹੜੀ ਇਹ ਨਵੀਂ ਬਾਤ ਅੱਜ ਪਾਈ ਜਾ ਰਹੀ ਆ। ਜਿਹੜਾ ਕੇਂਦਰ ਸਰਕਾਰ ਨੇ ਇੱਕ ਵਾਰ ਬਿਜਲੀ ਕਾਨੂੰਨ ਜਿਹੜਾ ਰੱਦ ਕੀਤਾ ਸੀ, ਉਸ ਤੋਂ ਬਾਅਦ ਫੇਰ ਉਸੇ ਦਾ ਖਰੜਾ ਲੈ ਕੇ ਆ ਰਹੇ ਨੇ। ਔਰ ਅੱਗੇ ਤੁਹਾਨੂੰ ਉਧਰ ਕਿਰਤੀ ਕਿਸਾਨ ਯੂਨੀਅਨ ਦਾ ਇੱਕ ਹੋਰ ਜੱਥਾ ਉਹ ਵੀ ਆਇਆ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਕਿਸਾਨ ਜਥੇਬੰਦੀਆਂ ਜਿੰਨਾ ਵੀ ਸੰਯੁਕਤ ਮੋਰਚੇ ਦਾ ਪਾਰਟ ਨੇ, ਉਹ ਇੱਥੇ ਪਹੁੰਚ ਰਹੀਆਂ ਨੇ। ਆ ਰੂਹੀ, ਤੁਸੀਂ ਇਸ ਜੋ ਦ੍ਰਿਸ਼ ਨੂੰ ਦੇਖ ਰਹੇ ਹੋ, ਤੁਹਾਨੂੰ ਕੀ ਲੱਗ ਰਿਹਾ?
ਮੈਨੂੰ ਤਾਂ ਜੀ ਇਦਾਂ ਲੱਗ ਰਿਹਾ ਕਿ ਜਿਹੜੇ ਲੋਕ ਨੇ ਇਹ ਪੂਰੇ ਜੋਸ਼ ਵਿੱਚ ਨੇ, ਇਹ ਹੁਣ ਆਪਣੀਆਂ ਮੰਗਾਂ ਤੋਂ ਨਹੀਂ ਟਲਣਗੇ, ਜਿੱਤ ਕੇ ਹੀ ਰਹਿਣਗੇ, ਇਹ ਸਰਕਾਰ ਤੋਂ ਜ਼ਰੂਰ ਜਿੱਤ ਜਾਣਗੇ।
ਜੀ। ਹੂੰ ਜੀ ਜੀ। ਆ ਦੇਖੋ, ਲੋਕਾਂ ਦੀ ਤਾਕਤ ਸਭ ਤੋਂ ਵੱਡੀ ਤਾਕਤ ਆ ਔਰ ਇਹ ਇਤਿਹਾਸ ਨੇ ਹਜ਼ਾਰਾਂ ਵਾਰ ਸਾਬਤ ਕੀਤਾ। ਹਕੂਮਤਾਂ ਨੇ, ਸਰਕਾਰਾਂ ਨੇ ਜਦੋਂ ਵੀ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਮੂੰਹ ਦੀ ਖਾਣੀ ਪਈ ਹੈ। ਲੋਕਤੰਤਰ ਭਾਰਤ ਨੂੰ ਕਿਹਾ ਜਾਂਦਾ ਹੈ, ਪਰ ਜਦੋਂ ਵੀ ਕਦੇ ਇੱਥੇ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਪਿੱਛ ਲੱਗ ਬਣ ਕੇ, ਉਹਨਾਂ ਦੇ ਦੁਮ ਛੱਲੇ ਬਣ ਕੇ ਚੱਲਣ ਦੀ ਕੋਸ਼ਿਸ਼ ਕਰਦੀਆਂ ਨੇ, ਤਾਂ ਫਿਰ ਜਿਹੜੇ ਲੋਕ ਨੇ ਉਹ ਬਰਦਾਸ਼ਤ ਨਹੀਂ ਕਰਦੇ। ਆਪਾਂ ਅੱਗੇ ਤੱਕ ਚੱਲਦੇ ਹਾਂ, ਲਾਈਵ ਦੇ ਨਾਲ ਤੁਸੀਂ ਜੁੜੇ ਰਹੋ। ਤੁਸੀਂ ਦੇਖ ਸਕਦੇ ਹੋ ਪੰਡਾਲ ਪੂਰਾ ਭਰ ਰਿਹਾ ਔਰ ਇਸ ਟਾਈਮ ਕਈ ਹਜ਼ਾਰਾਂ ਲੋਕ ਜਿਹੜੇ ਉਹ ਪੰਡਾਲ ਦੇ ਵਿੱਚ ਪਹੁੰਚ ਗਏ ਨੇ, ਪਰ ਅਜੇ ਰਸਤਿਆਂ ਦੇ ਵਿੱਚ ਜਥੇ ਜਿਹੜੇ ਆ ਉਹ ਆ ਰਹੇ ਨੇ। ਔਰ ਭਾਰਤ ਦੇ ਅੰਦਰ ਇਸ ਸਟੇਜ ਤੋਂ ਇਹ ਦੋਸ਼ ਲਾਇਆ ਜਾਂਦਾ ਹੈ, ਇਹ ਬੋਲਿਆ ਜਾਂਦਾ ਹੈ ਕਿ ਭਾਰਤ ਦੇ ਵਿੱਚ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਹੱਥੇ ਚੜੀਆਂ ਹੋਈਆਂ ਔਰ ਉਹਨਾਂ ਦੇ ਪੱਖੀ ਨੀਤੀਆਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਆਮ ਮਜ਼ਦੂਰ, ਕਿਸਾਨ ਤੇ ਮਿਹਨਤੀ ਕਿਰਤੀ ਲੋਕ ਨੇ ਜਿਹੜੇ, ਉਹਨਾਂ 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 ਨੂੰ ਅੱਖੋਂ ਪਰੋਖੇ ਕਰਕੇ ਸਿਰਫ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਹੀ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਜਿਹੜੇ ਕਿਰਤੀ ਲੋਕ ਨੇ ਹੌਲੀ ਹੌਲੀ ਉਹ ਚੇਤਨ ਹੋ ਰਹੇ ਨੇ, ਉਹ ਜਾਗਰੂਕ ਹੋ ਰਹੇ ਨੇ ਔਰ ਜਦੋਂ ਜਾਗਰੂਕਤਾ ਫੈਲਦੀ ਹੈ ਤਾਂ ਉਸ ਵਕਤ ਫਿਰ ਅੰਦੋਲਨ ਵੀ ਜਨਮ ਲੈਂਦੇ ਨੇ। ਉਹ ਚਾਹੇ ਸਾਡੇ ਸਾਹਿਬ ਗੁਰੂਆਂ ਗੁਰੂ ਸਾਹਿਬਾਨਾਂ ਨੇ ਲੜਾਈਆਂ ਲੜੀਆਂ, ਆਜ਼ਾਦੀ ਦੀ ਲੜਾਈ, ਭਗਤ ਸਰਾਭੇ, ਗਦਰੀ ਬਾਬੇ, ਤੇ ਉਸ ਤੋਂ ਬਾਅਦ ਹੁਣ ਦਿੱਲੀ ਅੰਦੋਲਨ ਨੇ ਇੱਕ ਬਹੁਤ ਵੱਡੀ ਜਿਹੜੀ ਬਾਤ ਆ ਉਹ ਪਾਈ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕਾਂ ਦਾ ਇਕੱਠ ਇਸ ਵਕਤ ਹੋ ਚੁੱਕਿਆ ਔਰ ਇਹ ਲੋਕ ਇਹ ਕਹਿਣ ਆਏ ਨੇ ਕਿ ਅਸੀਂ ਟੁੱਟੇ ਨਹੀਂ, ਅਸੀਂ ਖਿੰਡੇ ਨਹੀਂ, ਅਸੀਂ ਇਕੱਠੇ ਆ। ਤੇ ਦੂਜੇ ਪਾਸੇ ਜਿਹੜਾ ਨਵਾਂ ਬਿਜਲੀ ਸੋਧ ਬਿੱਲ ਹੈ ਉਸ ਨੂੰ ਲੈ ਕੇ ਇਹ ਲੋਕ ਇੱਥੇ ਆਏ ਨੇ। ਹਾਂਜੀ ਰੂਹੀ, ਤੁਸੀਂ ਕੀ ਜੋ ਦ੍ਰਿਸ਼ ਚੱਲ ਰਿਹਾ ਇਹਦੇ ਬਾਰੇ ਦਰਸ਼ਕਾਂ ਨੂੰ ਦੱਸੋ।
ਤਾਂ ਦ੍ਰਿਸ਼ ਵਿੱਚ ਤੁਹਾਨੂੰ ਤੁਸੀਂ ਵੀ ਦੇਖ ਸਕਦੇ ਹੋ ਕਿ ਇੱਥੇ ਕਿਸਾਨਾਂ ਦਾ ਹੜ੍ਹ ਆ ਚੁੱਕਿਆ ਹੈ। ਬਹੁਤ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ, ਮੰਗਾਂ ਰੱਖ ਰਹੇ ਨੇ। ਇਹਨਾਂ ਨੂੰ ਵੇਖ ਕੇ ਸਾਨੂੰ ਇਹ ਲੱਗ ਰਿਹਾ ਵੀ ਸਾਡੇ ਅੱਜ ਦੇ ਲੋਕ ਬਹੁਤ ਜਾਗਰੂਕ ਹੋ ਚੁੱਕੇ ਨੇ। ਇਹ ਜਾਗਰੂਕਤਾ ਇਹਨਾਂ ਵਿੱਚ ਫੈਲ ਚੁੱਕੀ ਆ, ਵਿੱਦਿਆ ਦਾ ਚਾਨਣ ਇਹਨਾਂ ਦੇ ਵਿੱਚ ਆ ਚੁੱਕਿਆ ਹੈ ਤੇ ਇਹ ਲੋਕ ਨੇ ਜਿਹੜੇ ਪੂਰੇ ਤਰੀਕੇ ਨਾਲ ਜਾਗਰੂਕ ਹੋ ਕੇ ਸਰਕਾਰ ਦੇ ਖਿਲਾਫ ਨੇ, ਇਹ ਸਮਾਜਵਾਦੀ ਲਹਿਰ ਦੇ ਉੱਤੇ ਚੱਲਣਾ ਚਾਹੁੰਦੇ ਨੇ। ਇਹ ਆਪਣੀਆਂ ਮੰਗਾਂ ਮੂਹਰੇ ਰੱਖਣ ਤੋਂ ਡਰਦੇ ਨਹੀਂ, ਇਹ ਅੱਗੇ ਵੀ ਇਹ ਆਉਂਦੇ ਰਹਿਣਗੇ। ਜਦੋਂ ਵੀ ਕਦੇ ਸਾਡੇ ਨਾਲ ਧੱਕਾ ਕੀਤਾ ਜਾਏਗਾ, ਉਦੋਂ ਅੱਗੇ ਜ਼ਰੂਰ ਆਉਣਗੇ। ਤਾਂ ਡਾਕਟਰ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਵੀ ਕੀ ਮੰਗਾਂ ਨੇ ਇਹਨਾਂ ਦੀ, ਕਿ ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੁੰਦੇ ਹੋ?
ਦੇਖੋ, ਮੰਗਾਂ ਮੰਗਾਂ ਇਹਨਾਂ ਦੀਆਂ ਬਹੁਤ ਨੇ।
ਇੱਥੋਂ ਤੱਕ ਇਸ ਇਕੱਠ ਦੀਆਂ ਮੰਗਾਂ ਨੇ ਕਿ ਕਾਰਪੋਰੇਟ ਘਰਾਣਿਆਂ ਦੇ ਦੁੰਮ ਛੱਲੇ ਸਰਕਾਰਾਂ ਬਣਨਾ ਬੰਦ ਕਰਨ, ਆਮ ਕਿਰਤੀ ਲੋਕਾਂ ਦੀਆਂ ਮੰਗਾਂ ਦੇ ਉੱਪਰ ਧਿਆਨ ਦੇਣ। ਮੰਗਾਂ ਅੱਜ ਜੇ ਆਪਾਂ ਗੱਲ ਕਰੀਏ ਤਾਂ ਇਹ ਇਕੱਠ ਕਿਸਾਨ ਅੰਦੋਲਨ ਦੀ ਪੰਜਵੀਂ ਵਰ੍ਹੇਗੰਢ ਇੱਥੇ ਲੈ ਕੇ ਆਇਆ ਤੇ ਨਾਲ ਦੀ ਨਾਲ ਇਹ ਦੱਸਣ ਆਇਆ ਕਿ ਚੰਡੀਗੜ੍ਹ ਪੰਜਾਬ ਦਾ, ਚੰ- ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦੇ ਹੱਕਾਂ ਤੇ ਡਾਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਇਸ ਇਕੱਠ ਦਾ ਐਲਾਨ ਆ। ਬਿਜਲੀ ਸੋਧ ਬਿੱਲ ਜਿਹੜਾ ਅ, ਲਿਆਉਣ ਦੀ ਕੋਸ਼ਿਸ਼ ਸਰਕਾਰ ਕਰ ਰਹੀ ਆ, ਉਹ ਬਿਜਲੀ ਸੋਧ ਬਿੱਲ ਨੂੰ ਇਹ ਇਕੱਠ ਰੱਦ ਕਰਨ ਆਇਆ ਔਰ ਅੱਜ ਸਟੇਜ ਤੋਂ ਐਲਾਨ ਕੀਤਾ ਜਾ ਰਿਹਾ ਕਿ ਜੇ ਧੱਕੇ ਨਾਲ ਲੋਕਾਂ ਦੇ ਉੱਪਰ ਬਿਜਲੀ ਸੋਧ ਬਿੱਲ ਥੋਪਿਆ ਗਿਆ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਅੱਜ ਇਹ ਇਕੱਠ ਉਹ ਸਾਰੀਆਂ ਮੰਗਾਂ ਲੈ ਕੇ ਆਇਆ ਜਿਹੜੀਆਂ ਮੰਗਾਂ ਲੁੱਟ ਦੇ ਖਿਲਾਫ, ਜ਼ਬਰ ਦੇ ਖਿਲਾਫ ਤੇ ਦਾਬੇ ਦੇ ਖਿਲਾਫ ਆਵਾਜ਼ ਬੁਲੰਦ ਕਰਦੀਆਂ ਨੇ।
ਤਾਂ ਨੀਤੀਆਂ ਬਣਾਉਂਦੀ ਹੀ ਕਿਉਂ ਆ? ਜਿਹੜੀ ਸਾਨੂੰ ਸਾਡੇ ਜਿਹੜੀ ਹੱਕ ਦੀਆਂ ਨਹੀਂ ਆ, ਨੀਤੀਆਂ ਬਣਦੀਆਂ ਹੀ ਕਿਉਂ ਨੇ?
ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ ਉਹ ਸਰਕਾਰਾਂ ਕਾਰਪੋਰੇਟ ਘਰਾਣਿਆਂ ਤੋਂ ਫੰਡ ਲੈ ਕੇ ਬਣਦੀਆਂ ਨੇ, ਉਹਨਾਂ ਦੇ ਫੰਡਾਂ ਤੇ ਚੋਣਾਂ ਲੜਦੀਆਂ ਨੇ। ਕਾਰਪੋਰੇਟ ਪੂੰਜੀਪਤੀਆਂ ਦੇ ਫੰਡਾਂ ਦੇ ਸਿਰ ਤੇ ਚੋਣਾਂ ਲੜ ਕੇ ਬਣੀਆਂ ਸਰਕਾਰਾਂ ਫਿਰ ਉਹਨਾਂ ਦੇ ਹੱਕ ਪੱਖ ਪੂਰਦੀਆਂ ਨੇ, ਕਿਰਤੀ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ। ਤਾਂ ਇਸੇ ਕਰਕੇ ਇਹ ਜਿਹੜਾ ਸਰਕਾਰਾਂ ਨੇ ਉਹ ਉਹਨਾਂ ਦੇ ਪੱਖ 'ਚ ਨੀਤੀਆਂ ਬਣਾਉਂਦੀਆਂ ਨੇ, ਤਾਂ ਫਿਰ ਆਮ ਲੋਕਾਂ ਨੂੰ ਅ, ਇਕੱਠੇ ਹੋ ਕੇ ਲੋਕਤੰਤਰ ਦੀ ਬਹਾਲੀ ਲਈ, ਜਮਹੂਰੀਅਤ ਦੀ ਬਹਾਲੀ ਲਈ ਸੜਕਾਂ ਤੇ ਔਰ ਮੈਦਾਨਾਂ 'ਚ ਉਤਰਨਾ ਪੈਂਦਾ। ਦੇਖੋ, ਤੁਸੀਂ ਕਿਹਾ ਵੀ ਸਰਕਾਰਾਂ ਨੀਤੀਆਂ ਬਣਾਉਂਦੀਆਂ ਕਿਉਂ ਨਹੀਂ? ਇੱਕ ਪੰਜਾਬੀ ਦਾ ਅਖਾਣ ਹੈ, ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਤਾਂ ਬਿਲਕੁਲ ਇਹ ਸੱਚ ਹੈ। ਸਰਕਾਰਾਂ ਇਹ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਇਹ ਵੱਖ-ਵੱਖ ਕਾਰਪੋਰੇਟ ਘਰਾਣਿਆਂ ਤੋਂ ਫੰਡ ਲੈ ਕੇ ਜਦੋਂ ਸਰਕਾਰਾਂ ਬਣਾਉਂਦੀਆਂ ਨੇ ਤਾਂ ਫਿਰ ਉਹਨਾਂ ਦੀ ਹਾਜ਼ਰੀ ਭਰਦੀਆਂ, ਇਸੇ ਕਰਕੇ ਉਹਨਾਂ ਦੇ ਮੁਤਾਬਕ ਕਾਨੂੰਨ ਬਣਾਏ ਜਾਂਦੇ ਆ। ਤਾਂ ਫਿਰ ਇਸੇ ਕਰਕੇ ਇਹ ਜਿਹੜੇ ਲੋਕ ਨੇ ਇਹ ਫਿਰ ਮੈਦਾਨਾਂ ਦੇ ਵਿੱਚ ਉਤਰਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।